ਦੂਸਰਾ ਜਿਵੇਂ ਆ ਵੱਡੇ ਪਣੇ ਦਾ 6 ਮੀਟਰ ਕੱਪੜਾ ਸਿਲਕ 'ਚ ਹੈ। ਜਿਵੇਂ ਬੁਟੀਕ ਵਾਲੇ ਸੂਟ ਤਿਆਰ ਕਰਾਉਣੇ ਆ, ਇਹਦੇ ਵਾਸਤੇ ਇਹ ਤੁਹਾਨੂੰ ਲੱਗੂਗਾ 350 ਰੁਪਏ ਵਿੱਚ। 6 ਮੀਟਰ ਵੱਡੇ ਪਣੇ ਦਾ ਕੱਪੜਾ 350 ਰੁਪਏ ਵਿੱਚ। ਬਾਕੀ ਆ ਕੱਟ ਪੀਸ ਨੇ, ਇਹ ਵੀ ਵੱਡੇ ਪਣੇ 'ਚ ਨੇ।
ਸਿਮਰ।
ਸਿਮਰ ਦਾ ਕੱਪੜਾ, 3 ਮੀਟਰ, 4 ਮੀਟਰ। ਦੇਖੋ ਕਿੰਨਾ ਵਧੀਆ ਕੱਪੜਾ। ਬੁਟੀਕ ਵਾਲੇ ਸੂਟ ਤਿਆਰ ਕਰਨ ਵਾਸਤੇ ਇਹ ਤੁਹਾਨੂੰ ਮਿਲਣਗੇ 250 ਰੁਪਏ ਵਿੱਚ।
ਕਰੇ ਤੇ।
ਆਹ ਦੇਖੋ, ਕਰੇਬ 'ਚ ਹੈ, ਬਲੈਕ ਕਰੇਬ। ਇਹ ਸਿਲਕ ਦੇ ਸੂਟ ਜਿਵੇਂ ਤੁਸੀਂ ਤਿਆਰ ਕਰਨੇ ਨੇ, ਬੁਟੀਕ ਵਾਲੇ ਬਹੁਤ ਵਧੀਆ ਨੇ। ਅੱਗੇ ਆਹ ਦੇਖੋ ਕਿੰਨਾ ਸੋਹਣਾ ਕੱਪੜਾ। ਆਹ ਲਓ, ਸਾਰੇ 250 ਦੇ ਪੀਸ। ਆਹ ਦੇਖੋ, ਇਹ 200 ਦੇ ਪੀਸ। ਆਹ ਦੇਖੋ।